ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅ ਬਹੁਤ ਵੀਰ ਨਾ ਮੈਨੂੰ ਮੈਸੇਜ ਵੀ ਆਏ ਆ ਕੱਲ੍ਹ ਪਰਸੋਂ, ਕਾਲ ਵੀ ਆਈ ਸੀ ਹਨਾ, ਕਿ ਵੀਰ ਕਹਿੰਦੇ ਵੀਰੇ ਅਸੀਂ ਨਾ ਲਿਆ ਕੇ ਆਲੂ ਫੋਲਿਆ ਪਿਆ ਵਾ ਸਟੋਰ ਚੋਂ, ਬਈ ਹੁਣ ਉਹਨੂੰ ਚਾਰ ਪੰਜ ਦਿਨ ਹੋ ਗਏ ਵੀ ਤੂਈ ਕੱਢਿਆ ਆ ਤੇ ਉਹਨੂੰ ਦਵਾਈ ਲਾ ਦਈਏ। ਵੀਰੇ ਦੇਖੋ ਗੱਲ ਇਉਂ ਆ, ਜਿੱਦਣ ਤੁਸੀਂ ਸਟੋਰ ਚੋਂ ਲਿਆਉਂਦੇ ਹੋ, ਸਟੋਰ ਚੋਂ ਲਿਆ ਕੇ ਉਹਨੂੰ ਫੋਲ ਦਿਓ, ਜਿਵੇਂ ਆਹ ਫੋਲਿਆ ਹੋਇਆ। ਫੋਲਣ ਤੋਂ ਬਾਅਦ ਉਹਦੇ ਵਿੱਚੋਂ ਗਲਿਆ ਗੁਲਿਆ ਕੱਢੋ ਆਲੂ, ਗਲਿਆ ਕੱਢ ਕੇ ਉੱਦਣ ਹੀ ਦਵਾਈ ਲਾ ਦਿਓ, ਠੀਕ ਆ। ਤੇ ਕਿਉਂਕਿ ਜਦੋਂ ਸਟੋਰ ਚੋਂ ਲਿਆਉਣਾ ਉਦੋਂ ਨਾ ਉਹ ਪੁੰਗਰਿਆ ਨਹੀਂ ਹੁੰਦਾ। ਜਦੋਂ ਆਪਾਂ ਦਵਾਈ ਲਾ ਕੇ ਜਦੋਂ ਆਪਾਂ ਚਾਰ ਪੰਜ ਦਿਨ ਉਹਨੂੰ ਪਿਆ ਰਹਿਣ ਦਿੰਦੇ ਹਾਂ, ਉਹ ਆਲੂ ਪੁੰਗਰ ਜਾਂਦਾ। ਜਦੋਂ ਚਾਰ ਪੰਜ ਦਿਨ ਨਿੰਗਿਆਂ ਤੋਂ ਦਵਾਈ ਲਾਵਾਂਗੇ ਵੀਰੇ, ਉਹਦੀ ਤੂਈ ਉਹ ਖਰਾਬ ਹੋ ਜਾਣੀ ਆ। ਤੇ ਇਸ ਕਰਕੇ ਜਿੱਦਣ ਤੁਸੀਂ ਸਟੋਰ ਚੋਂ ਲਿਆਉਂਦੇ ਹੋ, ਉਹਨੂੰ ਦਵਾਈ ਉਸੇ ਦਿਨ ਹੀ ਲਾ ਦਿਓ, ਉਸੇ ਦਿਨ ਲਾਵੋ ਤੇ ਲਾ ਕੇ ਉਦੋਂ ਬਾਅਦ ਉਹਨੂੰ ਬੋਰੀਆਂ 'ਚ ਭਰ ਕੇ ਰੱਖ ਦਿਓ, ਬਸ ਫੇਰ ਪੁੰਗਰਿਆ ਉਹ ਨੁਕਸਾਨ ਨਹੀਂ ਕਰਦਾ ਤੇ ਉਹ ਨਹੀਂ ਨੁਕਸਾਨ ਹੁੰਦਾ। ਵੀ ਜਿਹੜਾ ਪਹਿਲਾਂ ਇੱਕ ਵਾਰ ਤੁਸੀਂ ਭੰਗਾਰ ਲਿਆ, ਉਹਦੇ ਉੱਤੇ ਦਵਾਈ ਲਾਉਣੀ ਆ, ਫੇਰ ਉਹ ਤੂਈ ਮੱਚ ਜਾਂਦੀ ਹੁੰਦੀ ਆ। ਲਓ ਜੀ, ਸਾਰਾ ਸਮਾਨ ਲੈ ਆਂਦਾ। ਹਾਂ ਹਾਂ, ਅੱਜ ਲੱਗ ਗਿਆ ਪਚਵੰਜਾ ਹਜ਼ਾਰ ਰੁਪਈਆ, ਪਚਵੰਜਾ ਹਜ਼ਾਰ ਦਾ ਸਮਾਨ ਆਇਆ ਅੱਜ, ਜਿੰਨਾ ਕੁ ਵੀ ਮਿਲਿਆ ਹਜੇ।
ਸੈਲਫ ਮਿਲ ਗਈ ਜੀ?
ਸੈਲਫਾਂ ਪੁਰਾਣੀਆਂ ਹੀ ਮਿਲ ਗਈਆਂ ਦੋ।
ਵਧੀਆ, ਇਹਨੂੰ ਚੈੱਕ ਕਰਾ ਲਓ ਫਿਰ।
ਹਾਂ ਆ ਨਾ, ਇੱਕ ਤਾਂ ਚੱਲਦੀ ਆ, ਆ ਕਾਲੀ ਉਹਦਾ। ਹਾਂ, ਜਿਵੇਂ ਦੋ ਗੈਸਕਟ ਆ, ਦੋ ਹੀ ਟੈਪ ਕਵਰ, ਟੈਪਟ ਕਵਰ ਦੇ ਜੈਨ ਆ, ਉਹ ਤਾਂ ਫਿਰ ਜੈਨ ਤਾਂ ਉਹੀ ਪਾਉਣੇ ਆ ਜਿਹਦੇ ਜਿਹੜੇ ਲੱਗਣੇ ਆ ਆਪਾਂ ਨੂੰ। ਉਹ ਦੇ ਬਾਈ ਉਹ ਸੈਲਫ ਆ ਦੇਖੋ, ਆ ਚਾਲੂ ਆ ਪੂਰੀ।
ਆਹ ਨੂੰ ਲਾ, ਇਹਨੂੰ ਲਾ ਕੇ ਸਟਾਰਟ ਕਰ ਲੈਣੇ ਇਹਨੂੰ ਪਹਿਲਾਂ।
ਹਾਂ, ਤਾਂ ਹੀ ਲਿਆਤੀ ਤੁਹਾਨੂੰ। ਇਹ ਚਾਲੂ ਆ, ਇਹਨੂੰ ਲਾ ਲਓ।
ਮੈਂ ਤਾਂ ਉਹ ਦੇਖਦਾ ਸੀਗਾ ਜੀ ਪੰਪ ਜਿਹਾ, ਸਪੀਡ ਪੰਪ।
ਪੰਪ ਵੀ ਹੈਗਾ, ਪੰਪ ਹੋਊ ਆਹ ਡੱਬੇ 'ਚ ਹੋਊ ਮੈਨੂੰ ਲੱਗਦਾ, ਆਹ ਵੱਡੇ 'ਚ, ਜਾਂ ਉਹ 'ਚ ਹੀ ਦੇਖ ਬਾਈ, ਉਹ 'ਚ ਹੀ ਆ, ਉਹ 'ਚ ਹੀ ਆ, ਉਹ 'ਚ ਹੀ ਆ ਪੰਪ। ਇਹ 'ਚ ਤਾਂ ਪਝੱਤਰ ਸੌ ਦੀ ਜਾਲੀ ਆ ਮੂਹਰਲੀ ਤੇ ਹੋਰ ਸਮਾਨ ਆ। ਇਹ 'ਚ ਸਟਿੱਕਰ ਸਟੁੱਕਰ ਜੇ ਆ, ਸਟਿੱਕਰ ਜੇ ਕੱਢ ਦੋ ਬਾਹਰ ਜੇ ਸਟਿੱਕਰ ਕਿ ਨਹੀਂ ਆ, ਬਸ ਬਸ ਇਹ ਇਹਦੇ 'ਚ ਹੀ ਆ ਫਿਰ, ਬਸ ਤੇਰਾ ਸਮਾਨ ਇਹਦੇ 'ਚ ਹੀ ਆ। ਫੀਡ ਪੰਪ ਜੇ ਇਹਦੇ 'ਚ ਹੀ ਆ। ਆਪਣੀ ਨਾ ਕੋਈ ਵੀ ਵੀਰ ਜਿਨ੍ਹਾਂ ਨੇ ਮਸ਼ੀਨਾਂ ਲਈਆਂ ਦੋ ਹਜ਼ਾਰ ਚੌਵੀ ਮਾਡਲ ਜਾਂ ਪੱਚੀ ਮਾਡਲ ਦੇ ਵਿੱਚ, ਉਹਨਾਂ ਦੀ ਨਾ ਇਹਨਾਂ ਨੇ ਚੇਂਜ ਕਰੀ ਸੀ ਆਹ ਸ਼ਾਫਟ ਫਰੰਟ ਵਾਲੀ, ਪਤਲੀ ਲਾਈ ਸੀ। ਚਲੋ ਇਹਨਾਂ ਨੇ ਵੀ ਕੋਈ ਥਿਊਰੀ ਕਰਕੇ ਦੇਖੀ ਹੋਣੀ ਆ ਵੀ ਇਹ ਸ਼ਾਫਟ ਪਤਲੀ ਲਾਈ ਸੀ, ਪਰ ਇਹਦੇ ਨਾਲ ਮਾਲ ਲਿਪਟਣ ਲੱਗ ਗਿਆ ਇੱਥੇ ਮੂਹਰੇ।
ਤੇ ਮਾਲ ਲਿਪਟਣ ਲੱਗ ਗਿਆ। ਤੇ ਹੁਣ ਇਹਨਾਂ ਨੇ holland ਕੰਪਨੀ ਨੇ ਸ਼ਾਫਟਾਂ ਮੰਗਾ ਰਹੀ ਆ। ਜਿਵੇਂ ਵੀ ਜਿਹੜੇ ਵੀ ਵੀਰ ਦੇ ਕਿਸੇ ਦੇ ਪ੍ਰੋਬਲਮ ਆ ਰਹੀ ਹੈ ਇੱਥੇ ਮਾਲ ਲਿਪਟਣ ਦੀ, ਉਹ ਆਪਦੀ ਜਿੱਥੋਂ ਤੁਸੀਂ ਮਸ਼ੀਨਾਂ ਲਈਆਂ ਨੇ ਉਹਨਾਂ ਤੋਂ ਸ਼ਾਫਟ ਲੈ ਲਓ। ਇਹ ਪਰ ਹੋਣੀ ਨਵੀਂ ਮਾਡਲ ਦੀ ਹੈ, ਪੱਚੀ ਮਾਡਲ ਜਾਂ ਚੌਵੀ ਮਾਡਲ, ਬਸ ਉਹਦੀ। ਤੇ ਹੁਣ ਆਪਾਂ ਅੱਜ ਮੈਂ ਗਿਆ ਸੀ ਮੋਗੇ, ਉੱਥੋਂ ਆਪਾਂ ਨੂੰ ਸ਼ਾਫਟ ਮਿਲ ਗਈ। ਹੁਣ ਆਹ ਸ਼ਾਫਟ ਬਦਲ ਦੇਣੇ ਆ, ਆਹ ਪੁਰਾਣੀ ਉਹਨਾਂ ਨੂੰ ਦੇਣੀ ਆ ਤੇ ਨਵੀਂ ਆਪਾਂ ਨੂੰ ਮਿਲ ਗਈ। ਇਹ ਇਹ ਚੇਂਜ ਕਰਨੀ ਆ। ਬੈਰਿੰਗ ਬੂਰਿੰਗ ਸਾਰੇ ਇਹੀ ਪੈਣੇ ਆ ਤੇ ਬਸ ਆਹ ਆਹ ਮੋਟਾ ਹੋ ਜਾਣਾ। ਇਹ ਮੋਟਾ ਹੋਣ ਦੇ ਨਾਲ ਇੱਥੇ ਮਾਲ ਨਹੀਂ ਲਿਪਟਦਾ, ਬਸ ਸਾਰਾ ਪਹਿਲਾਂ ਵਾਲੀ ਸ਼ਾਫਟ ਤੇ ਨਹੀਂ ਲਿਪਟਦਾ। ਇਹਨਾਂ ਨੇ ਕੋਈ ਚੇਂਜਿੰਗ ਕਰੀ ਸੀ ਤੇ ਇਹਦੇ ਮਾਲ ਲਿਪਟਣ ਲੱਗ ਗਿਆ ਇੱਥੇ। ਆਪਣੇ ਪੁਰਾਣੀਆਂ ਦੇ ਮੋਟੀਆਂ ਨੇ, ਉਹਨਾਂ ਦੇ ਕਦੇ ਨਹੀਂ ਲਿਪਟਿਆ ਮਾਲ।
ਉਹ ਕਿੱਥੇ ਆ?
ਕੀ ਹੋ ਗਿਆ, ਬਲੇਡ ਖਰਾਬ ਹੋ ਗਏ ਜੰਬੀ ਬਈ?
ਖਰਾਬ ਹੀ ਆ, ਵਿੱਚ ਪੈਣ ਵਾਲੇ ਆ, ਸਾਲੇ ਨਟ ਲਿਆਉਣੇ ਆ ਯਾਰ।
ਲੈ ਆਉਣੇ ਉਹ ਤੇ ਪਾ ਲੈਂਦੇ।
ਉਹਦੇ ਹੈ ਨਹੀਂ ਆ ਤੇ ਵੱਡੇ।
ਥੱਲੇ ਵਾਲੇ ਬਲੇਡ ਤਾਂ ਚੱਲ ਜਾਣੇ ਆ ਜੇ।
ਕਿਹੜੇ?
ਉਹ ਉਹ ਤਾਂ ਆਪਾਂ ਪਿਛਲੀ ਵਾਰ ਹੀ ਬਦਲੇ ਆ।
ਉਹ ਤਾਂ ਠੀਕ ਆ, ਆ ਹੈ। ਆ ਮੈਂ ਕਿਹਾ ਇੱਥੇ ਬ- ਬਦਲ ਦਿੰਨੇ ਆ ਪਾਸੇ।
ਇਹ ਤਾਂ ਸਾਰੇ ਪਾ ਦੇ ਨਵੇਂ, ਸਾਰੇ ਨਵੇਂ।
ਪਾ ਦੇ ਨਵੇਂ ਹੀ ਪਏ ਆ। ਉਹ ਹੁਣ ਉਹਦੇ ਹਾਰਡਵੇਅਰ ਵਾਲਿਆਂ ਤੋਂ ਮਿਲੂ।
ਕਿਉਂ ਪਾਲੇ ਦੇ ਹੈ ਨਹੀਂ?
ਪਾਲੇ ਦੇ ਹੈ ਨਹੀਂ, ਮੈਂ ਦੋ ਵਾਰੀ ਲਿਆ ਸਾਲੇ, ਉਹ ਪਹਿਲਾਂ ਪਤਲੇ ਸੀਗੇ, ਹੁਣ
ਹਾਰਡਵੇਅਰ ਤੋਂ ਮੰਗਾ ਲਓ। ਇਹ ਨਾ ਉਹ ਜਿਹੜੀ ਪੁਰਾਣੀ ਸ਼ਾਫਟ ਆ ਉਹਨੂੰ ਸਾਂਭ ਦਿਓ, ਇਹ ਨਵੀਂ ਲਾ ਲਿਓ ਉਹਦੇ।
ਠੀਕ ਹੈ ਜੀ। ਠੀਕ ਹੈ ਜੀ।
ਬੈਰਿੰਗ ਬੂਰਿੰਗ ਸਾਈਜ਼ ਇਹੀ ਪੈਣੇ ਆ ਸਾਰੇ, ਤੇ ਬਸ ਇਹ ਸ਼ਾਫਟ
ਹਾਂਜੀ।
ਹਾਂ ਚਾਚਾ, ਉਰੇ ਆ ਆ ਚੱਕ ਲਈਏ।
ਪਾ ਦਿਓ, ਉਹ ਲਾ ਲਓ ਬਸ।
ਠੀਕ ਆ, ਚੱਕੀ ਮਾੜਾ ਜਿਹਾ ਚੁਕਾਈ।
ਇਹ ਤੇ ਉਹ ਮਾਲ ਲੈਪਟਨ ਹਟ ਜੂ ਬਸ ਆਪਣਾ।
ਠੀਕ ਹੈ।
ਹਾਂ, ਬੰਦ ਕਰ।
ਉਹ ਤਾਂ ਵੀਰੇ ਪਲੇਟਾਂ ਵੀ ਲਾਤੀਆਂ ਸੀਗੀਆਂ ਵੱਡੀਆਂ।
ਨਹੀਂ ਨਹੀਂ, ਉਹ ਵ- ਵ- ਵੱਡੀਆਂ ਪਲੇਟਾਂ ਦਾ ਫਰਕ ਨਹੀਂ, ਜਿਹੜੀ ਚੀਜ਼ ਖਰਾਬ ਆ ਆਪਾਂ ਉਹ ਬਦਲੋ ਬਸ। ਹਾਂ, ਖਰਾਬੀ ਇਹਦੀ ਆ। ਇੱਧਰ ਰਾਣੀ ਸੁੰਦਰਾ ਦੇ ਵੀ ਐਸ ਐਮ ਐਸ ਲਾਤਾ ਅੱਜ। ਇਹ ਬੈਰਿੰਗ ਬੂਰਿੰਗ ਤਾਂ ਸਾਰੇ ਇਹੀ ਪੈ ਜਾਣੇ ਆ।
ਇਹੀ ਪੈਣੀ।
ਹਾਂ, ਇਹੀ ਪੈਣੇ ਆ ਬੈਰਿੰਗ ਦਾ।
ਸਾਫ ਦੇਖਣੀ ਪੈਣੀ ਥੋੜੀ ਜਿਹੀ।
ਕਿਵੇਂ?
ਇਹਦੇ ਮੂਹਰਲੇ ਆ।
ਨਾ ਨਾ, ਇਹੀ ਪੈਣੇ ਆ ਬੈਰਿੰਗ। ਜੇ ਬੈਰਿੰਗ ਪੈਣੇ ਹੁੰਦੇ ਉਹਨਾਂ ਨੇ ਆਪਾਂ ਨੂੰ ਬੈਰਿੰਗ ਵੀ ਦੇਣੇ ਸੀ, ਪਰ ਉਹ ਕ- ਉਹਨਾਂ ਨੂੰ ਪਤਾ ਵਾ, ਆਪਣੇ ਉਹ ਮਸ਼ੀਨਾਂ ਦੇ ਵੀ ਤਾਂ ਆਹੀ ਬੈਰਿੰਗ ਆ ਸੇਮ।
ਹੂੰ।
ਹਾਂ, ਫਿਰ ਉਹਨਾਂ ਨੇ ਉਹ ਆ ਉੱਪਰ ਲਾਈ, ਉਹ ਵੱਡਾ ਵਾ ਬਸ। ਆਹ ਖੋਲਣੇ ਪੈਣਗੇ ਬੈਰਿੰਗ ਤੁਹਾਨੂੰ।
ਹਾਂਜੀ।
ਇਹਨੂੰ ਨਾ ਸੱਟ ਨਾ ਮਾਰਿਓ, ਇਹਦੇ ਤੇ ਚੂੜੀ ਆ, ਆਪਣੇ ਆਪ ਹੀ ਬੈਰਿੰਗ ਬਾਹਰ ਆ ਜਾਣਾ।
ਠੀਕ ਹੈ ਜੀ।
ਹੋਰ ਨਾ ਸੱਟਾਂ ਮਾਰਨ ਲੱਗ ਜਾ।
ਨਹੀਂ ਨਹੀਂ ਸੱਟ।
ਮਾ- ਮਾੜੀ ਜੀ ਇੱਕੋ ਹੀ ਚੂੜੀ ਆ ਬਸ, ਉਹ ਇੱਕ ਚੂੜੀ ਬਸ ਐ ਘੁੰਮਣੀ ਆ ਬਸ। ਉਹ ਉਹ ਜਿਹੜੀ ਸ਼ਾਫਟ ਆ ਉਹਨੂੰ ਇਹ ਚ ਲਪੇਟ ਕੇ ਰੱਖ ਦਿਓ। ਜਿੱਦਣ ਸਾਂਭ ਲਈ ਇੱਥੇ ਕਿਤੇ ਸਾਂਭ ਕੇ ਨਾ ਇਹਦੇ ਸਾਈਡ ਤੇ ਰੱਖ ਦੀ, ਜਿੱਦਣ ਉਹ ਇੱਧਰ ਦੀ ਆਉਣਗੇ ਜਾਂ ਮੇਰਾ ਗੇੜਾ ਲੱਗਿਆ ਫਿਰ ਉੱਥੇ ਪਹੁੰਚਦੀ ਮੈਂ ਕਰਿਆਉਂਗਾ। ਕਿੰਨੇ ਰੁਪਏ ਦੀ ਆਊ ਇਹ?
ਨਹੀਂ ਪਈ।
ਹਾਂ, ਸੋਲਾਂ ਹਜ਼ਾਰ ਸੱਤ ਸੌ ਬੱਤੀ ਰੁਪਏ ਦੀ ਆ ਦਿਲ।
ਸਾਹਬ ਦਾ।
ਹਾਂ, ਫ੍ਰੀ ਚ ਲਾਉਣੀ ਆ ਦਿਲ। ਹਰੇਕ ਜਿੰਨੀਆਂ ਮਸ਼ੀਨਾਂ ਦਿੱਤੀਆਂ ਹੋਈਆਂ ਚੌਵੀ ਪੱਚੀ ਚ ਹਰੇਕ ਦੀ ਫ੍ਰੀ ਚ ਬਦਲ ਕੇ ਦੇਣਗੇ। ਇਹ ਆਪਣੀ ਨਵੀਂ ਟਰਾਲੀ ਖੜੀ ਉਦਣ ਦੀ ਐਵੇਂ ਪਾਈ, ਜਾਣਾ ਸੀ ਵੱਢਣ ਫਿਰ ਜਾ ਨਹੀਂ ਹੋਇਆ। ਇਹ ਖੇਤ ਦੇਖ ਲਓ ਜਮਾਂ ਹੀ ਸੁੱਕੇ ਪਏ ਵੀ ਸੁੱਕੇ ਸੀਗੇ ਜਦੋਂ ਆਪਾਂ ਵੱਢੇ ਸੀ। ਮੀਂਹ ਪੈਣ ਦੇ ਨਾਲ ਇੰਨੇ ਸੋਹਣੇ ਹੋ ਗਏ ਕਿ ਐਨ ਪੂਰੀ ਵਧੀਆ ਗਿੱਲ ਵੀ ਰਲ ਗਈ, ਸਾਰਾ ਕੁਝ ਓਕੇ ਹੋ ਗਿਆ। ਆਹ ਦੇਖ ਲਓ ਬੰਨੇ ਤੇ ਗੇੜਾ ਜਿਹੜਾ ਲੱਗਿਆ, ਕੋਈ ਹੈਗਾ ਤੁਹਾਨੂੰ ਉੱਚਾ ਨੀਵਾਂ ਦੀਂਦਾ? ਐਨ ਪੂਰੇ। ਇਹਨੂੰ ਹੁਣ ਹਜੇ ਦੋ ਦਿਨ ਐਵੇਂ ਧੁੱਪ ਲਵਾ ਦੇਣੀ ਆ ਆਪਾਂ, ਦੋ ਦਿਨ ਧੁੱਪ ਲਵਾ ਕੇ ਫੇਰ ਛੇੜਾਂਗੇ ਇਹਨੂੰ। ਪਲਟਾਈ ਹੋ ਗਈ ਆ ਹੁਣ ਸਾਰੇ ਖੱਤੇ ਦੀ ਤੇ ਵਧੀਆ ਪਲਟਾਈ ਹੋ ਗਈ ਤੇ ਠੀਕ ਆ ਬਸ। ਤੇ ਦੇਖ ਲਓ ਐਨ ਪੂਰਾ ਪੱਧਰ ਪਿਆ ਨਾ ਖੇਤ। ਬਸ ਇਹ ਇੱਕ ਇਹੀ ਇੱਕ ਖਾਸੀਅਤ ਆ ਵੀ ਪਲਾਓ ਬਸ ਦੂਜੇ ਲੋਟ ਵਾਲਾ ਚਾਹੀਦਾ, ਬਈ ਪਲਾਓ ਦੇ ਅੱਗੇ ਪਿੱਛੇ ਵਾਲੇ ਪਲਾਓ ਪੂਰੇ ਬਰੋਬਰ ਲੱਗਣ। ਕਈ ਵੀਰਾਂ ਦੇ ਫੋਨ ਆਉਂਦੇ ਹੁੰਦੇ, ਵੀਰੇ ਯਾਰ ਸਾਡਾ ਮੂਹਰਲਾ ਪਲਾਓ ਜ਼ਿਆਦੇ ਵੀ ਮਗਰਲਾ ਪਲਾਓ ਨਹੀਂ ਲੱਗਦਾ। ਵੀਰੇ ਟਾਪ ਲਿੰਕ ਵੱਡੀ ਕਰੋ, ਟਾਪ ਲਿੰਕ ਵੱਡੀ ਕਰ ਦੋਗੇ ਤਾਂ ਉਹਦੇ ਨਾਲ ਤੁਹਾਡਾ ਪਲਾਓ ਬਰੋਬਰ ਚੱਲਣੇ ਚਾਹੀਦੇ ਆ। ਚਾਰੇ ਜਿੰਨੇ ਸਾਡੇ ਕੋਲੇ ਪਲਾਓ ਆ, ਦੋ ਆ, ਤਿੰਨ ਆ, ਚਾਰ ਆ, ਸਾਰਿਆਂ ਨੂੰ ਪਲਾਵਾਂ ਨੂੰ ਮਿੱਟੀ ਇੱਕੋ ਜਿਹੀ ਬਾਹਰ ਕੱਢਣੀ ਚਾਹੀਦੀ ਆ। ਫੇਰ ਤੁਹਾਡਾ ਨਾ ਖੱਤਾ ਉੱਚਾ ਹੋਵੇ ਵੀਰੇ ਨਾ ਨੀਵਾਂ ਹੋਵੇ। ਆਹ ਦੇਖ ਲਓ ਬੰਨੇ ਵਾਲਾ ਗੇੜਾ ਵਾ, ਇਹ ਵੀ ਦੇਖ ਲਓ ਬੰਨੇ ਵਾਲਾ ਗੇੜਾ, ਠੀਕ ਨੀ। ਲਓ ਜੀ ਆਹ ਚੱਲਦੇ ਆ ਪਲਾਓ ਹੁਣ ਵੱਡੇ ਤੇ ਚਾਰੇ ਚੱਲਦੇ ਆ ਹੁਣ। ਇਹ ਨਿਬੇੜ ਦਿੰਦਾ ਖੱਤੇ। ਦੇਖ ਲਓ ਹਜੇ ਵੱਜੇ ਆ ਦਸ ਕਿੱਲੇ ਹੋ ਗਏ, ਤਿੰਨ ਵੱਜੇ ਆ। ਤੇ ਆਹ ਕੰਮ ਆ ਫੋਰਡ ਦੀ ਡਿਊਟੀ, ਤੇਲ ਪਾਉਣਾ। ਇਹ ਡਿਊਟੀ ਹੈ ਜੀ ਤੇਲ ਪਾਉਣ ਦੀ ਫੋਰਡ ਦੀ। ਗਿੱਲਾ ਕਿੰਨਾ ਕੁ ਗਿੱਲਾ ਵਾ? ਆਹ ਦੇਖ ਲਓ ਬੰਨੇ ਵਾਲਾ ਗੇੜਾ ਲੱਗਿਆ ਹੈਗਾ, ਕੋਈ ਫਰਕ ਖੇਤ ਦਾ ਵੀ ਕੋਈ ਤੋਂ ਉੱਚਾ ਨਹੀਂ ਮੰਨਦਾ। ਦੇਖ ਲਓ ਕੋਈ ਵੀ ਮਤਲਬ ਨਹੀਂ, ਪੂਰੇ ਖੇਤ ਗਿੱਲੇ ਹੋ ਗਏ। ਬਹੁਤ ਵਧੀਆ ਖੇਤ ਬਣ ਜਾਣੇ ਹੁਣ। ਆਹ ਡਾਕਰ ਖੇਤ ਆ ਬਾਈ ਪੂਰੇ। ਇਹ ਪਲੋਆਂ ਦੇ ਨਾਲ ਹੀ ਜਦ ਜਿਹੜੇ ਸਾਲ ਆਪਾਂ ਜ਼ਮੀਨ ਇਹ ਲਈ ਸੀ ਉਦੋਂ ਇਹਨਾਂ 'ਚ ਪੂਰੀ ਤੇੜ ਪਾੜਦੀ ਹੁੰਦੀ ਸੀ, ਪੂਰੀ ਵੱਡੀ ਵੱਡੀ ਤੇੜ ਹਨਾ। ਪਾਣੀ ਭਰਨ ਦਾ ਡਰ ਹੋ ਜਾਂਦਾ ਹੁੰਦਾ ਸੀ ਪਹਿਲਾਂ ਪਹਿਲਾਂ।
ਜਦ ਦੇ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਸ਼ੁਰੂ ਕਰਿਆ ਆਪਾਂ ਪਲਾਉ ਮਾਰਨਾ, ਲੈ ਆ ਖੱਤਿਆਂ ਤੇੜ ਪੱਟਣੋਂ ਹੀ ਹਟ ਗਈ। ਮੋਹੀ ਵਾਲੀ ਜ਼ਮੀਨ ਆਪਣੀ ਨਿਰੀ ਡਾਕਰ ਆ, ਜਿਹਨੂੰ ਕਹਿੰਦੇ ਹੁੰਦੇ ਸੀ ਨਾ ਵੀ ਜੇ ਮੱਝ ਲੈਟ ਜਾਂਦੀ ਸੀ ਉਹ ਚ ਉਹ ਚੋਜੀ ਚ ਪਾਣੀ ਨਹੀਂ ਸੀ ਸੁੱਕਦਾ ਹੁੰਦਾ, ਵੀ ਐਡੀ ਡਾਕਰ ਖੇਤ ਹੈਗਾ ਸੀ ਵੀ ਜੇ ਤੇੜ ਪਾੜ ਗਈ ਵੀ ਪਾਣੀ ਨਹੀਂ ਸਿਰੇ ਲੱਗਦਾ, ਚਾਹੇ ਜਿੰਨੀਆਂ ਮਰਜ਼ੀ ਮੋਟਰਾਂ ਚਲਾ ਕੇ ਤੁਸੀਂ ਪਾਣੀ ਲਾ ਲਓ, ਪਰ ਪਾਣੀ ਨਹੀਂ ਸਿਰੇ ਲੱਗਦਾ ਹੁੰਦਾ ਸੀ। ਤੇ ਬਸ ਇਹ ਸਾਰੀ ਕਰਾਮਾਤ ਇਹ ਪਲਾਓ ਦੀ ਆ ਤੇ ਪਰਾਲੀ ਵਿੱਚ ਵਾਹੁਣ ਦੀ ਆ, ਤੇ ਜਿਹੜਾ ਆਪਾਂ ਰਹਿੰਦ ਖੂੰਹਦ ਮੱਕੀ ਮੁੱਕੀ ਦੀ ਵਿੱਚ ਵਾਹੁੰਦੇ ਆ, ਇਹ ਸਾਰੀਆਂ ਕਰਾਮਾਤਾਂ ਉਹਦੀਆਂ ਨੇ ਵੀ ਜਿਹੜੇ ਕੰਮ ਹੁੰਦੇ ਆ ਵੀ ਜ਼ਮੀਨ ਨੂੰ ਇੰਨੀ ਤਾਕਤ ਵਾਲੀ ਤੇ ਜ਼ਮੀਨ ਨੂੰ ਇੰਨਾ ਇਹਨਾਂ ਨੇ ਪੋਲਾ ਬਣਾਤਾ। ਤੁਸੀਂ ਲਾ ਲਓ ਹਿਸਾਬ ਵੀ ਕਿੰਨਾ ਫਰਕ ਪੈਂਦਾ ਸਿਰਫ ਇੱਕ ਇਕੱਲੇ ਪਲਾਓ ਦੇ ਫੇਰ ਨਾਲ, ਪਰਾਲੀ ਵਿੱਚ ਵਾਹੁਣ ਦੇ ਨਾਲ। ਬਹੁਤ ਵੀਰ ਕਹਿ ਦਿੰਦੇ ਆ ਵੀ ਵੀਰੇ ਕੀ ਫਰਕ ਆ, ਆਹ ਫਰਕ ਆ ਵੀਰੇ, ਤੁਹਾਡੀ ਜ਼ਮੀਨ ਦੀ ਤਾਕਤ ਹੀ ਇੰਨੀ ਬਣ ਜਾਂਦੀ ਆ ਜ਼ਮੀਨ ਦੀ, ਤੁਸੀਂ ਗੱਲ ਹੀ ਛੱਡ ਦਿਓ, ਸੋਚ ਨਹੀਂ ਸਕਦੇ ਆਪਾਂ ਕਿ ਆਪਣੀ ਜ਼ਮੀਨ ਇੰਨੀ ਵਧੀਆ ਬਣ ਜਾਂਦੀ ਆ। ਮੈਨੂੰ ਲੱਗਦਾ ਦਿਹਾੜੀ ਦੇ ਵਿੱਚ ਘੱਟੋ ਘੱਟ ਪੰਜਾਹ ਤੋਂ ਸੱਠ ਫੋਨ ਇਹ ਆਉਂਦੇ ਆ, ਫੋਨ ਫੋਨ ਇਕੱਲੇ, ਤੇ ਜਿਹੜੇ ਇੰਸਟਾਗ੍ਰਾਮ ਤੇ ਮੈਸੇਜ ਆ ਰਹੇ ਆ ਉਹ ਵੱਖਰੇ ਆ ਕਿ ਵੀਰੇ ਟਰੈਕਟਰ ਕਿੱਥੋਂ ਲਏ, ਸਾਨੂੰ ਵੀ ਦਵਾ ਦਿਓ, ਅਸੀਂ ਵੀ ਲੈਣਾ। ਕੋਈ ਵੀਰ ਕਹਿੰਦਾ ਮੇਰਾ ਪਝੱਤਰ ਸੌ ਫੇਵਰੇਟ ਆ, ਕੋਈ ਵੀਰ ਕਹਿੰਦਾ ਮੇਰਾ ਛਪੰਜਾ ਤੀਹ ਫੇਵਰੇਟ ਆ। ਤੇ ਉਦਣ ਨਾਲੇ ਮੈਂ ਦੱਸਿਆ ਸੀਗਾ ਵੀ ਵੀਰੇ ਟਰੈਕਟਰ ਨਾ ਆਪਾਂ ਹਿਸਾਰ ਨੈਸ਼ਨਲ ਸੀਡ ਕਾਰਪੋਰੇਸ਼ਨ ਦਾ ਫਾਰਮ ਆ ਸਰਕਾਰੀ, ਉੱਥੇ ਵੀਰੇ ਇਹ ਟਰੈਕਟਰਾਂ ਦੀ ਬੋਲੀ ਲੱਗੀ ਸੀਗੀ। ਉਹ ਨਾ ਦਸ ਹਜ਼ਾਰ ਘੰਟਾ, ਦਸ ਹਜ਼ਾਰ ਘੰਟੇ ਬਾਅਦ ਉਹ ਟਰੈਕਟਰ ਖੜਾ ਦਿੰਦੇ ਆ ਤੇ ਉਸ ਤੋਂ ਬਾਅਦ ਉਹਨੂੰ ਚਲਾਉਣਾ ਬੰਦ ਕਰ ਦਿੰਦੇ ਆ। ਇਹ ਟਰੈਕਟਰਾਂ ਨੂੰ ਜਿਹੜਾ ਆਪਣਾ ਛਪੰਜਾ ਤੀਹ ਆ ਉਹਨੂੰ ਸੱਤ ਸਾਲ ਹੋ ਗਏ ਸੀ ਖੜੇ ਨੂੰ ਬਾਈ, ਤੇ ਜਿਹੜਾ ਪਝੱਤਰ ਸੌ ਆ ਉਹ ਪੰਜ ਸਾਲ ਤੋਂ ਖੜਾ ਵਾ, ਤੇ ਜਿਹੜਾ ਸੰਤਾਲੀ ਦਸ ਆ ਉਹ ਤਿੰਨ ਕੁ ਸਾਲ ਤੋਂ ਖੜਾ ਵਾ। ਤੇ ਜਿਹੜਾ ਜਦੋਂ ਆਪਾਂ ਇਹਨਾਂ ਦੀ ਬੋਲੀ ਬਈ ਪਹਿਲਾਂ ਦੂਜੇ ਲੋਟ ਹੁੰਦੀ ਸੀਗੀ, ਉੱਥੇ ਜਾ ਕੇ ਵਾਲੀ ਬੋਲੀ ਹਨਾ, ਵੀ ਲਾਈਵ ਬੋਲੀ ਕਰਵਾਉਂਦੇ ਸੀਗੇ। ਤੇ ਜਦੋਂ ਲਾਈਵ ਬੋਲੀ ਹੋਈ ਸੀਗੀ ਉਦੋਂ ਨਾ ਲੋਕਾਂ ਨੇ ਰੇਟ ਨਹੀਂ ਸੀ ਲਾਏ, ਰੇਟ ਬਹੁਤ ਮਹਿੰਗੇ ਰੱਖੇ ਹੋਏ ਸੀ ਇਹਨਾਂ ਨੇ ਆਕਸ਼ਨ ਦੇ, ਤੇ ਰੇਟ ਲੱਗਿਆ ਨਹੀਂ, ਤਾਂ ਕਰਕੇ ਟਰੈਕਟਰ ਸੇਲ ਨਹੀਂ ਹੋਏ ਸੀ। ਤੇ ਫਿਰ ਉਹ ਬੋਲੀ ਹੋ ਗਈ ਸੀ ਕੈਂਸਲ। ਫਿਰ ਉਸ ਤੋਂ ਬਾਅਦ ਬਾਈ ਇਹਨਾਂ ਨੇ ਹੁਣ ਦੁਬਾਰਾ ਬੋਲੀ ਲਵਾਈ ਸੀ। ਉਹਦੇ ਵਿੱਚ ਮੇਰਾ ਮਿੱਤਰ ਸੀਗਾ ਤੇ ਉਹਨੇ ਮੈਨੂੰ ਪੁੱਛ ਕੇ ਲਾਈਵ ਉਦਣ ਬੋਲੀ ਮੈਂ ਮੈਨੂੰ ਉਹਨੇ ਪੁੱਛ ਕੇ ਬੋਲੀ ਪਾਈ ਸੀ ਵੀ ਹਾਂਜੀ ਇੰਨੇ ਇੰਨੇ ਦੇ ਟਰੈਕਟਰ ਮਿਲਦੇ ਆ ਤੇ ਵੀ ਕਿਵੇਂ ਕਰੀਏ, ਲਾ ਦਈਏ ਬੋਲੀ। ਤੇ ਉਹਨੇ ਉਹ ਵੀਰ ਨੇ ਮੈਨੂੰ ਨਾ ਸਾਰੀ ਬੋਲੀ, ਕੱਲੀ ਕੱਲੀ ਗੱਲ ਮੈਨੂੰ ਪੁੱਛ ਕੇ ਕਰੀ ਆ। ਵੀਡੀਓ ਦਿਖਾਉਂਦਾ ਸੀਗਾ ਵੀ ਵੀਰੇ ਆਹ ਟਰੈਕਟਰ ਐ ਆ, ਇਹਦੇ ਨਾਲ ਆਹ ਮਿਲੂ, ਇਹਦੇ ਨਾਲ ਆਹ ਮਿਲੂ। ਤੇ ਇੱਕ ਪਝੱਤਰ ਸੌ ਜਿਹਤੇ ਮੇਰੀ ਬੋਲੀ ਜ਼ਿਆਦਾ ਚੱਲਦੀ ਸੀ, ਉਹ ਪਝੱਤਰ ਸੌ ਯਾਨੀ ਕਿ ਤਿੰਨ ਲੱਖ ਦੇ ਨੇੜੇ ਚਲੇ ਗਿਆ ਸੀ। ਫਿਰ ਮੈਂ ਉਹ ਛੱਡਤਾ ਸੀ ਤੇ ਫਿਰ ਮੈਂ ਆਹ ਪਝੱਤਰ ਸੌ ਤੇ ਬੋਲੀ ਪਾਈ ਸੀ ਤੇ ਇਹ ਪਝੱਤਰ ਸੌ ਤੇ ਆਪਾਂ ਨੂੰ ਛਪੰਜਾ ਤੀ ਬਾਈ ਠੀਕ ਆ, ਵਾਜਬ ਰੇਟ ਵੀ ਕਹਿ ਸਕਦੇ ਆ ਕਿ ਬਹੁਤ ਵੀਰ ਇਹ ਗੱਲ ਕਹਿ ਰਹੇ ਆ ਕਿ ਹਾਂ ਵੀਰੇ ਵੀ ਇਹ ਟਰੈਕਟਰ ਪੁਰਾਣੇ ਆ, ਵੀ ਇੰਨੇ ਤੇ ਪੈਸੇ ਲਾ ਕੇ ਲੋਟ ਹੋ ਜਾਣਗੇ। ਵੀਰੇ ਦੇਖੋ, ਇਹ ਨਾ ਆਪਾਂ ਕੋਈ ਝੂਠ ਨਹੀਂ ਮਾਰਦਾ, ਇਹ ਸਾਰੇ ਟਰੈਕਟਰ, ਤਿੰਨੇ ਟਰੈਕਟਰ ਆਪਾਂ ਨੂੰ ਸਾਢੇ ਕੁ ਛੇ ਲੱਖ ਰੁਪਈਏ ਦੇ ਪਏ ਸੀਗੇ, ਠੀਕ ਆ। ਤਿੰਨੇ ਟਰੈਕਟਰਾਂ ਦੀ ਵੈਲਿਊ ਸਾਢੇ ਕੁ ਛੇ ਲੱਖ ਰੁਪਏ ਆ। ਤੇ ਹੁਣ ਜਿੰਨੇ ਜਿੰਨੇ ਉੱਤੇ ਲੱਗੀ ਜਾਣਗੇ ਉਹ ਮੈਂ ਤੁਹਾਨੂੰ ਦੱਸ ਦੂੰਗਾ, ਕਿਉਂਕਿ ਪਚਵੰਜਾ ਹਜ਼ਾਰ ਦਾ ਸਮਾਨ ਅੱਜ ਮੈਂ ਲੈ ਕੇ ਆਇਆ, ਠੀਕ ਆ। ਤੇ ਪਚਵੰਜਾ ਹਜ਼ਾਰ ਰੁਪਏ ਦਾ ਸਮਾਨ ਆਇਆ, ਵਿੱਚ ਸਟਿੱਕਰ ਸਟੁੱਕਰ ਸੀਗੇ ਤੇ ਹੋਰ ਸੀਗਾ ਸਮਾਨ, ਜੋ ਵੀ ਸਮਾਨ ਸੀਗਾ ਅੱਜ ਪਚਵੰਜਾ ਹਜ਼ਾਰ ਰੁਪਏ ਦਾ ਅੱਜ ਆਇਆ ਸਮਾਨ। ਤੇ ਆਪਣਾ ਤੇ ਇੱਕ ਜਿਹੜਾ ਛਪੰਜਾ ਤੀਹ ਆ, ਉਹਦੇ ਬਾਈ ਜਿਹੜੇ ਨਾ ਓਰੀਜਨਲ ਸਟਿੱਕਰ ਆ, ਓਰੀਜਨਲ ਇੰਡੀਕੇਟਰ ਆ ਤੇ ਹੋਰ ਵੀ ਜੋ ਸਮਾਨ ਓਰੀਜਨਲ ਆ, ਉਹ ਮੇਰਾ ਆਰਡਰ ਕਰਿਆ ਹੋਇਆ ਹਨਾ, ਤੇ ਉਹ ਵੀ ਮਿਲਣਾ, ਉਹ ਮਿਲ ਜਾਣਾ। ਉਹ ਸਮਾਨ ਜ਼ਰੂਰ ਮਹਿੰਗਾ ਵਾ, ਉਹ ਚੀਜ਼ ਕੋਸਟਲੀ ਆ, ਉਹ ਤੇ ਪੈਸੇ ਲੱਗ ਜਾਣੇ ਆ। ਸਲਾਂਸਰ ਸਲੂੰਸਰ ਮੰਗਾਇਆ ਤੇ ਇੱਕ ਵੀਰ ਨੇ ਕੱਲ ਮੇਰੀ ਵੀਡੀਓ ਦੇਖ ਕੇ ਉਹਨੇ ਮੈਨੂੰ ਕਹਿਤਾ ਵੀਰੇ ਮੇਰੇ ਕੋਲ ਛਤਰੀ ਪਈ ਆ ਅੱਠ ਹਜ਼ਾਰ ਰੁਪਏ ਦੀ ਛਤਰੀ, ਉਹ ਤੋਂ ਲਈ ਵੀਰ ਤੋਂ, ਤੇ ਉਹ ਛਤਰੀ ਚਲੋ ਮਿਲ ਗਈ ਹਨਾ, ਓਰੀਜਨਲ ਫਾਈਬਰ ਉੱਤੇ ਵਾਲੀ ਉਹ ਮਿਲ ਗਈ ਆਪਾਂ ਨੂੰ, ਉਹ ਲਾ ਉਹ ਲਾ ਦੇਣੀ ਆ ਹਨਾ। ਤੇ ਬਾਕੀ ਟਾਇਰ ਆ, ਟਾਇਰ ਲਾ ਲਓ, ਜੇ ਜਾਣੀ ਕਿ ਬਿਰਲਾ ਦਾ ਟਾਇਰ ਪਾਉਣਾ ਉਹ ਇਕਾਹਠ ਹਜ਼ਾਰ ਦਾ ਵਾ ਇੱਕ, ਜੇ ਰੇਡੀਅਲ ਪਾਉਣਾ ਵਾ ਉਹ ਉਹ ਹੈਗਾ ਵਾ ਬਹੱਤਰ ਤਿਹੱਤਰ ਹਜ਼ਾਰ ਦਾ ਅਲਾਇੰਸ ਦਾ, ਤੇ ਚੌਦਾਂ ਹਜ਼ਾਰ ਦੇ ਮੂਹਰਲੇ ਆ, ਵੀ ਇੰਨੇ ਰੁਪਈਏ ਦੇ ਟਾਇਰ ਪੈਣਗੇ ਦੋਵਾਂ ਦੇ, ਤੇ ਤੇਰਾਂ ਸੰਤਾਲੀ ਦਸ ਦੇ ਤਾਂ ਘੱਟ ਹੀ ਹੋਣੇ ਆ ਹਨਾ। ਤੇ ਜਿਹੜਾ ਆਪਣਾ ਦੂਜਾ ਵਾ ਇਹ ਇਹ ਜਾਣੀ ਕਿ ਟਾਇਰਾਂ ਦਾ ਖਰਚਾ ਵਾ, ਜੇ ਟਾਇਰ ਪਾਉਣੇ ਆ ਆਪਾਂ। ਟਾਇਰ ਮੇਰਾ ਇਰਾਦਾ ਤਾਂ ਹੈਗਾ ਵੀ ਪਾਈ ਦਈਏ ਟਾਇਰ, ਸੋਹਣੇ ਲੱਗਣਗੇ ਫਿਰ। ਤੇ ਜਿਹੜਾ ਹੋਰ ਵੀ ਹੋਇਆ ਯਾਨੀ ਕਿ ਛਿਆਸੀ ਹਜ਼ਾਰ ਰੁਪਏ ਦੇ ਟਾਇਰ ਪੈਣੇ ਆ ਇੱਕ ਟਰੈਕਟਰ ਦੇ ਵੱਡੇ ਦੇ, ਛਿਆਸੀ ਜਮਾ ਛਿਆਸੀ ਇੱਕ ਲੱਖ ਬਹੱਤਰ ਹਜ਼ਾਰ, ਤੇ ਤੀਹ ਪੈਂਤੀ ਕਿਤੇ ਜਾਂ ਪੈਂਤੀ ਚਾਲੀ ਦੇ ਦੂਜੇ ਦੇ ਪੈਣਗੇ, ਇੱਕ ਲੱਖ ਬਹੱਤਰ ਤੇ ਸਮਝ ਲਓ ਇਹ ਦੋ ਲੱਖ ਦਸ ਬਾਰਾਂ ਹਜ਼ਾਰ ਰੁਪਏ ਦੇ ਟਾਇਰ ਪੈ ਜਾਣਗੇ ਦੋਨੇ ਟਰੈ ਤਿੰਨੇ ਟਰੈਕਟਰਾਂ ਦੇ ਹਨਾ। ਤੇ ਜਿਹੜਾ ਆਪਣਾ ਦੂਜਾ ਵਾ ਛੇ ਸੱਤ ਅੱਠ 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 ਲੱਖ ਸੱਠ ਹਜ਼ਾਰ ਰੁਪਇਆ ਹੋ ਗਿਆ ਤੇ ਪਚਵੰਜਾ ਹਜ਼ਾਰ ਰੁਪਏ ਦਾ ਅੱਜ ਅੱਜ ਸਮਾਨ ਲੈ ਆਇਆ, ਠੀਕ ਆ, ਤੇ ਨੌ ਲੱਖ ਰੁਪਇਆ ਹੋ ਗਿਆ। ਤੇ ਮੇਰੇ ਖਿਆਲ 'ਚ ਕਿ ਦਸ ਕੁ ਲੱਖ ਰੁਪਈਏ ਤੱਕ ਇਹ ਟਰੈਕਟਰ ਪੂਰੇ ਚੰਗੀ ਤਰੀਕੇ ਨਾਲ ਚਾਲੂ ਹਾਲਤ ਦੇ ਵਿੱਚ ਹੋ ਜਾਣਗੇ, ਪੂਰੇ ਵੱਟ ਕੱਢਵੇਂ, ਠੀਕ ਆ। ਤੇ ਛੂਆਂ ਛੂਆਂ ਆਪਾਂ ਲੋਟ ਕਰਵਾ ਲੈਣੀਆਂ। ਇੰਜ ਬਾਡੀ ਲਾਈਨ ਤੇ ਪਝੱਤਰ ਸੌ ਦੀ ਬਾਡੀ ਲਾਈਨ ਬਿਲਕੁਲ ਕਾਲੀ ਕਾਲੀ ਪਈ ਆ, ਛਪੰਜਾ ਤੀਹ ਦੀ ਬਾਡੀ ਲਾਈਨ ਤੁਸੀਂ ਦੇਖ ਹੀ ਲਈ ਆ। ਉਹਦੇ ਵੀ ਜਿੱਥੇ ਕਿਤੇ ਹੋਊਗੀ ਟੱਚਿੰਗ ਦੀ ਲੋੜ, ਟੱਚਿੰਗ ਕਰ ਦਾਂਗੇ, ਜਿਵੇਂ ਹਿੱਸੇ ਉਸੇ ਨੂੰ ਆ ਜਾਂ ਮੂਹਰੇ ਆ ਉਹ ਕਰ ਦਾਂਗੇ। ਸ਼ੋ ਸ਼ੂ ਆਪਾਂ ਲੋਟ ਕਰਵਾ ਲੈਣੀ ਆ, ਨੱਕ ਨੁੱਕ ਉਹਦਾ ਨਵਾਂ ਲੈ ਆਂਦਾ ਆਪਾਂ ਫਰੰਟ ਵਾਲਾ, ਤੇ ਜਿਹੜਾ ਹੋਰ ਵੀ ਕੰਮ ਹੋਊਗਾ ਉਹ ਵੀ ਸਾਰਾ ਕਰ ਲਾਂਗੇ ਆਪਾਂ। ਤੇ ਬਹੁਤ ਵੀਰ ਇਹ ਗੱਲ ਪੁੱਛਦੇ ਆ ਵੀ ਵੀਰੇ ਇਹ ਐਵੇਂ ਟਰੈਕਟਰ ਲਿਆ ਕੇ ਪੁਰਾਣਾ ਪੈਸੇ ਲਾਉਣੇ ਚੰਗੀ ਗੱਲ ਆ? ਵੀਰੇ ਦੇਖੋ, ਮੈਨੂੰ ਨਾ ਸ਼ੌਂਕ ਆ ਕਿ ਆਪਦੇ ਹੱਥੀਂ ਟਰੈਕਟਰ ਨੂੰ ਤਿਆਰ ਕਰਨਾ ਤੇ ਫਿਰ ਉਹਨੂੰ ਬਾਈ ਮੇਰਾ ਵੀ ਸ਼ੌਂਕ ਆ, ਸਾਡਾ ਬਾਪੂ ਵੀ ਇਹ ਕੁਛ ਕਰ ਲੈਂਦਾ ਸੀਗਾ ਪਹਿਲਾਂ, ਜਿਵੇਂ ਪੁਰਾਣੇ ਇੰਟਰ ਲਿਆ ਲਿਆ ਕੇ ਆਪ ਕੰਮ ਕਰਨਾ ਹਨਾ। ਤੇ ਮੈਨੂੰ ਵੀ ਉਵੇਂ ਹੀ ਸ਼ੌਂਕ ਆ ਕਿ ਇੱਕ ਵਿਹਲੇ ਵੀ ਹੁੰਨੇ ਆ, ਹਜੇ ਵਿਹਲੇ ਵੀ ਸੀਗੇ, ਨਾਲੇ ਇੱਕ ਦਿਲਚਸਪੀ ਜੀ ਬਣੀ ਰਹਿੰਦੀ ਆ, ਆਪਦੇ ਹੱਥੀਂ ਟਰੈਕਟਰ ਤਿਆਰ ਹੋ ਜਾਣਾ, ਫਿਰ ਉਹ ਸੋਹਣਾ ਚੱਲਦਾ, ਉਹਨੂੰ ਦੇਖ ਦੇਖ ਕੇ ਖੁਸ਼ੀ ਹੋਈ ਜਾਂਦੀ ਆ ਕਿ ਯਾਰ ਟਰੈਕਟਰ ਕਿੰਨਾ ਸੋਹਣਾ ਚੱਲਦਾ ਹਨਾ। ਕਿ ਜਿਵੇਂ ਉਹ ਤਰਸੇਮ ਜੱਸੜ ਨਹੀਂ ਕਹਿੰਦਾ ਹੈਗਾ ਕਿ ਵੀ ਮੋਟਰਸਾਈਕਲਾਂ ਦੀ ਆਵਾਜ਼ ਵੀ ਸੁਣਨ ਨੂੰ ਹੀ ਜੀਅ ਕਰਦਾ। ਹੁਣ ਤੁਸੀਂ ਜਿਹੜੇ ਵੀਰਾਂ ਦੀ ਮੈਂ ਗੱਲ ਕਰਦਾ ਕਿ ਜਿਹੜੇ ਵੀਰਾਂ ਨੂੰ ਛਪੰਜਾ ਤੀਹ ਦੀ, ਜਿਹੜਾ ਪੁਰਾਣਾ ਛਪੰਜਾ ਤੀਹ ਆ, ਉਹਦੀ ਆਵਾਜ਼ ਦਾ ਪਤਾ ਵਾ, ਫੀਲ ਦਾ ਪਤਾ ਹਨਾ, ਉਹ ਵੀਰ ਉਹ ਸਮਝ ਸਕਦਾ ਕਿ ਹਾਂ ਯਾਰ ਇਹਦੀ ਆਹ ਆਵਾਜ਼ ਕਿੰਨੀ ਸੋਹਣੀ ਲੱਗਦੀ ਆ। ਅੱਜ ਉਹਦੀਆਂ ਸੁੱਚਾਂ ਵੀ ਲੈ ਕੇ ਆਇਆ, ਸਟਾਰਟਿੰਗ ਵਾਲੀਆਂ ਓਰੀਜਨਲ ਸੁੱਚਾਂ ਹਨਾ, ਤੇ ਇੰਡੀਕੇਟਰ ਲੈ ਕੇ ਆਇਆ ਪੰਜਾਹ ਪੰਤਾਲੀ ਦੇ, ਉਹਦੇ ਸੰਤਾਲੀ ਦਸ ਦੇ ਤੇ ਉਹਦੇ ਪਝੱਤਰ ਸੌ ਦੇ, ਤੇ ਟੀ ਟੀ ਪਝੱਤਰ ਵਾਲਾ ਸਟਿੱਕਰ ਲਿਆਇਆ, ਸੰਤਾਲੀ ਦਸ ਦੇ ਸਟਿੱਕਰ ਲੈ ਕੇ ਆਇਆ। ਤੇ ਉਹ ਛਪੰਜਾ ਤੀਹ ਦਾ ਸਾਰਾ ਸਮਾਨ ਕੋਰੀਅਰ 'ਚ ਆਉਣਾ ਵਾ, ਉਹ ਮੈਨੂੰ ਲੱਗਦਾ ਵੀਰ ਕਹਿੰਦਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੈਂ ਕਰ ਦੂੰਗਾ। ਉਹ 'ਚ ਵੀ ਸਾਰਾ ਕੁਝ ਹੈਗਾ, ਇੰਡੀਕੇਟਰ ਹੈਗੇ ਆ, ਸੁੱਚਾਂ ਹੈਗੀਆਂ ਨੇ ਸਾਰੀਆਂ ਹਨਾ, ਤੇ ਜੋ ਜੋ ਵੀ ਸਮਾਨ ਆਪਾਂ ਆਰਡਰ ਕਰਿਆ ਸਾਰਾ ਕੁਝ ਹੈਗਾ ਵਾ। ਜ਼ਿਆਦਾਤਰ ਵੀਰ ਇਹੀ ਗੱਲ ਮੈਨੂੰ ਪੁੱਛ ਰਹੇ ਆ ਕਿ ਵੀਰੇ ਹੋਰ ਟਰੈਕਟਰ ਉੱਥੇ ਖੜੇ ਆ? ਵੀਰੇ ਨਹੀਂ, ਨਿਲਾਮੀ ਵਾਲੇ ਜਿੰਨੇ ਟਰੈਕਟਰ ਸੀ ਉਹ ਵਿਕ ਗਏ ਸੀ, ਤਿੰਨ ਆਪਾਂ ਲੈ ਲਏ ਸੀ, ਬਾਕੀ ਹੋਰ ਵੀ ਕੋਈ ਉੱਧਰਲੇ ਏਰੀਏ ਦੇ ਵੀਰ ਸੀ ਉਹ ਲੈ ਗਏ ਸੀ ਹਨਾ। ਤੇ ਜਿੱਦਣ ਹੁਣ ਨਿਲਾਮੀ ਦਾ ਮੈਨੂੰ ਪਤਾ ਲੱਗੂਗਾ ਮੈਂ ਵੀਡੀਓ ਪਾ ਦੂੰ, ਸਾਰੇ ਜਾਣੇ ਦੇਖ ਲਿਓ ਹਨਾ, ਕਿ ਜਿੱਦਣ ਪਤਾ ਲੱਗਿਆ ਵੀ ਹਾਂ ਨਿਲਾਮੀ ਫੇਰ ਹੋਣੀ ਆ। ਤੇ ਹਜੇ ਨਹੀਂ ਹੁੰਦੀ ਇੰਨੀ ਛੇਤੀ, ਕਿਉਂਕਿ ਹੁਣ ਉਹਨਾਂ ਕੋਲੇ ਜਿੰਨਾ ਲਾਟ ਸੀਗਾ ਸਾਰਾ ਵਿਕ ਗਿਆ। ਤੇ ਹੁਣ ਜਿੱਦਣ ਉਹਨਾਂ ਦੇ ਟਰੈਕਟਰਾਂ ਦੀ ਦਸ ਹਜ਼ਾਰ ਘੰਟੇ ਹੋ ਗਈ, ਇੱਕ ਉਹਨਾਂ ਕੋਲੇ ਦੋ ਪ੍ਰੀਤ ਕੰਬਾਈਨਾਂ ਨੇ, ਉਹਨਾਂ ਦੀ ਨਿਲਾਮੀ ਹੋਣੀ ਆ, ਉਹ ਹਜੇ ਠਹਿਰ ਕੇ ਹੋਣੀ ਆ, ਹਜੇ ਉਹਨਾਂ ਦੀ ਚਾਲੂ ਹਾਲਤ 'ਚ ਆ। ਉਹ ਪੀਲੇ ਰੰਗ ਵਾਲੀਆਂ ਪ੍ਰੀਤ ਆ, ਬਹੁਤ ਗਲੀਆਂ ਸੜੀਆਂ, ਵੀ ਬਹੁਤ ਕਰਾ ਜੰਗਾਲ ਜੰਗੂਲ ਪਿਆ ਪਿਆ ਪੁਰਾਣੇ ਰੰਗ ਵਾਲੀਆਂ ਪ੍ਰੀਤ ਦਾ। ਸ਼ਾਇਦ ਕਾਫੀ ਵੀਰਾਂ ਨੂੰ, ਮੈਨੂੰ ਲੱਗਦਾ ਕਿ ਨੱਬੇ ਪਰਸੈਂਟ ਵੀਰਾਂ ਨੂੰ ਇਹ ਟਰੈਕਟਰ ਕਬਾੜ ਲੱਗਦੇ ਹੋਣਗੇ, ਤੇ ਪਰ ਮੈਨੂੰ ਨਹੀਂ ਇਹ ਕਬਾੜ ਲੱਗਦੇ। ਮੈਨੂੰ ਕੋਈ ਵੀ ਟਰੈਕਟਰ ਕਬਾੜ ਨਹੀਂ ਲੱਗਦਾ ਹੁੰਦਾ, ਕਿਉਂਕਿ ਆਪਣੀ ਅੱਖ ਹੁੰਦੀ ਆ ਦੇਖਣ ਵਾਲੀ ਕਿ ਜੇ ਆਪਾਂ ਉਹਨੂੰ ਵਧੀਆ ਬਣਾ ਸਕਦੇ ਆ ਤਾਂ ਉਹ ਬਣ ਜਾਂਦਾ ਟਰੈਕਟਰ, ਹਨਾ। ਪੈਸੇ ਜ਼ਰੂਰ ਲੱਗਦੇ ਆ ਯਾਰ, ਹਰ ਇੱਕ ਟਰੈਕਟਰ ਤੇ ਪੈਸੇ ਲੱਗਦੇ ਆ, ਚਾਹੇ ਜੌਨ ਡੀਅਰ ਲੈ ਲਓ, ਚਾਹੇ ਕੋਈ ਵੀ ਲੈ ਲਓ। ਤੇ ਤੁਸੀਂ ਯਕੀਨ ਮੰਨਿਓ, ਜੇ ਹੁਣ ਆਪਾਂ ਇਹਨਾਂ ਦਾ ਪੂਰਾ ਕੰਮ ਕਰਕੇ, ਮੈਨੂੰ ਅੱਜ ਨਾ ਮੈਂ ਸਮਾਨ ਲਿਆਉਣ ਦੇ ਵਿੱਚ ਬਿਜ਼ੀ ਸੀਗਾ ਤੇ ਟਰੈਕਟਰ ਦੋਨਾਂ ਦੇ ਇੰਜਣ ਘੁੰਮ ਪਿਆ ਵੀ ਹਜੇ ਆਪਾਂ ਸਟਾਰਟ ਨਹੀਂ ਕਰੇ, ਵੀ ਉਹ ਬਸ ਇੱਕ ਦੇ ਟਰੈਕਟਰ ਦੇ ਪਾਣੀ ਪੈ ਕੇ, ਦੋਨਾਂ ਦੇ ਇੱਕ ਦੇ ਪਾਣੀ ਪਿਆ ਹੋਇਆ ਸੀ, ਇੱਕ ਦਾ ਲੈਫਟ ਪੰਪ ਜਾਮ ਸੀਗਾ ਬਸ, ਤੇ ਉਹਦਾ ਇੰਜਣ ਸਹੀ ਆ ਪੂਰਾ, ਹਨਾ। ਤੇ ਇਸ ਚੀਜ਼ ਦੀ ਪ੍ਰੋਬਲਮ ਸੀ। ਇੰਜਣ ਹੁਣ ਤਿੰਨਾਂ ਦੇ ਪਤਾ ਲੱਗ ਗਏ, ਓਕੇ ਦੀ ਰਿਪੋਰਟ ਹੋ ਗਈ। ਜਿਹੜਾ ਛਪੰਜਾ ਤੀਹ ਆ, ਉਹਦੇ ਬਾਈ ਮਗਰ ਪੂਰਾ ਤੇਲ ਜਮਾ, ਜਿਵੇਂ ਅੱਜ ਨਵਾਂ ਪਾਇਆ ਹੁੰਦਾ ਇਦਾਂ ਨਵਾਂ ਵਾ। ਛਪੰਜਾ ਤੀਹ ਨਾ ਮਗਰੋਂ ਅੱਜ ਤੱਕ ਉਹਦਾ ਲੈਫਟ ਟਾਪਾ ਚੱਕ ਹੋਇਆ, ਨਾ ਬਾਈ ਉਹਦੀ ਕੋਈ ਡੈਕਸ਼ਨ ਖੁੱਲੀ ਹੋਈ ਆ, ਨਾ ਗੇਅਰ ਖੁੱਲਿਆ ਹੋਇਆ ਉਹਦਾ, ਹਨਾ। ਬਾਕੀ ਚਲਾਏ ਤੇ ਕਾ ਪਤਾ ਲੱਗੂ। ਤੇ ਜ਼ਿਆਦਾਤਰ ਕਈ ਮੈਨੂੰ ਇਹ ਸਵਾਲ ਆਏ ਆ ਕਿ ਵੀਰੇ ਵੀ ਜੇ ਨਾ ਵਧੀਆ ਨਿਕਲੇ। ਵੀਰੇ ਦੇਖੋ, ਤਾਂ ਆਪਣੀ ਕਿਸਮਤ ਆ, ਵਧੀਆ ਨਹੀਂ ਨਿਕਲੂ ਉਨੇ ਪੈਸੇ ਲੱਗ ਜਾਣਗੇ, ਹਨਾ। ਹੁਣ ਆਪਾਂ ਪਹਿਲਾਂ ਪੁਰਾਣਾ ਜਿਹੜਾ ਪਝੱਤਰ ਸੌ ਤੁਸੀਂ ਦੇਖਿਆ ਹੀ ਆ ਵੀਰੇ, ਉਹਦੀ ਵੀ ਤੁਹਾਨੂੰ ਵੀਡੀਓ ਦਿਖਾਈ ਹੋਈ ਸੀ, ਹਨਾ, ਵੀ ਇਹੋ ਜਿਹਾ ਵਾ, ਤੇ ਮੁੜ ਕੇ ਕਿਵੇਂ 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 ਟਾਈਮ ਪੈ ਪੈ ਕੇ ਉਹ ਕਿਵੇਂ ਕਿੰਨਾ ਸੋਹਣਾ ਬਣ ਗਿਆ। ਹੁਣ ਤੁਸੀਂ ਸਾਰੇ ਵੀਰ ਜਦੋਂ ਜੇ ਮੈਂ ਫੋਟੋ ਪਾਉਣਾ, ਤੁਸੀਂ ਸਾਰੇ ਵੀਰ ਉਹਨੂੰ ਪਸੰਦ ਕਰਦੇ ਹੋ, ਹਨਾ। ਤੇ ਇਦਾਂ ਹੀ ਇਹ ਵੀ ਵੀਰੇ ਇਦਾਂ ਹੀ ਦੇਖਿਓ, ਤੁਹਾਡੇ ਮੂਹਰੇ ਹੀ ਆ ਕਿ ਇਦਾਂ ਹੀ ਪਸੰਦ ਆਉਣ ਲੱਗ ਜਾਣੇ। ਚੱਲ ਚਾਲੂ ਤਾਂ ਬਸ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤਿੰਨੇ ਟਰੈਕਟਰ ਚਾਲੂ ਹੋ ਜਾਣਾ, ਸ਼ਾਇਦ ਕੱਲ ਨੂੰ ਸਟਾਰਟ ਹੋ ਜਾਣਗੇ ਵੀ ਦੋਨੇ ਟਰੈਕਟਰ ਕੱਲ ਨੂੰ ਤਕਰੀਬਨ ਕਰ ਦਾਂਗੇ ਕੱਲ ਨੂੰ ਚਾਲੂ। ਤੇ ਬਸ ਜਿਹੜਾ ਸਮਾਨ ਸਮੂਨ ਰਹਿੰਦਾ ਆਰਡਰ ਕਰਿਆ ਹੋਇਆ ਵਾ, ਆਰਡਰ ਕਰੇ ਤੇ ਆ ਵੀ ਜਾਣਾ ਵਾ। ਤੇ ਜਿਵੇਂ ਵੀ ਹੁੰਦਾ ਆਪਾਂ ਇਹਨਾਂ ਨੂੰ ਚਾਲੂ ਕਰ ਦੇਣਾ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ ਐਨ ਪੂਰਾ। ਰੰਗ ਤੇ ਪਝੱਤਰ ਸੌ ਦੀ ਸ਼ੋਅ ਦੇਤੀ ਆ ਵੀ ਉਹਨੂੰ ਰਗੜ ਕੇ ਉਹਨੂੰ ਸਹੀ ਕਰ ਦੇਣਗੇ। ਜਾਲੀ ਵੀ ਨਵੀਂ ਲੈ ਆਇਆ ਪਝੱਤਰ ਸੌ ਦੀ ਜਿਹੜੀ ਥੱਲੇ ਵਾਲੀ ਆ। ਤੇ ਹੋਰ ਵੀ ਜਿਹੜਾ ਜਿਹੜਾ ਸਮਾਨ ਸੰਤਾਲੀ ਦਸ ਦੀ ਵੀ ਸ਼ੋਅ ਦਿੱਤੀ ਹੋਈ ਆ ਠੀਕ ਕਰਨੀ, ਉਹ ਵੀ ਠੀਕ ਹੋ ਜੂ। ਤੇ ਛਪੰਜਾ ਤੀਹ ਦੀ ਹਜੇ ਮੈਂ ਦਿੱਤੀ ਨਹੀਂ ਸੀ, ਉਹ ਹਜੇ ਕੋਲੇ ਹੀ ਪਈ ਆ। ਮੈਂ ਕਿਹਾ ਉਹ ਸਾਰਾ ਕੁਝ ਖੋਲ ਕੇ ਦਵਾਂਗੇ, ਹਨਾ। ਤੇ ਰਿਮ ਰੁਮ ਛੋਟੇ ਟਰੈਕਟਰਾਂ ਦੇ ਰੰਗ ਕਰਤੇ ਆ, ਸੰਤਾਲੀ ਦਸ ਦੇ ਰਿਮ ਰੰਗ ਕਰਤੇ। ਤੇ ਬਸ ਇਦਾਂ ਹੀ ਆ ਕਿ ਚੱਲੀ ਜਾਂਦਾ ਕੰਮ ਤੇ ਕਰੀ ਜਾਂਦੇ ਆ ਬਸ। ਤੇ ਇਹ ਨਾ ਇੱਕ ਅੱਡੀ ਲਗਾ ਜਿਹਾ ਖੁਸ਼ੀ ਮਹਿਸੂਸ ਹੁੰਦੀ ਆ, ਮੈਂ ਸੱਚੀ ਕਹਿੰਦਾ ਕਿ ਮੇਰੇ ਮਨ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਉਹਨਾਂ ਨੂੰ ਬੰਦ ਉੱਥੇ ਬੈਠ ਕੇ ਕੋਲੇ ਬਹਿ ਕੇ ਤਿਆਰ ਕਰਦੇ ਦੇਖਦਾ ਕਿ ਹਾਂ ਯਾਰ ਆਹ ਕੰਮ ਹੋ ਗਿਆ, ਆਹ ਕੰਮ ਹੋ ਗਿਆ, ਆਹ ਕੰਮ ਹੋ ਗਿਆ। ਤੁਸੀਂ ਵੀ ਕੋਈ ਵੀ ਵੀਰ ਆ ਜਿਹੜਾ ਇੱਕ ਟਰੈਕਟਰ ਨੂੰ ਲੈ ਕੇ ਆਪਦੇ ਹੱਥੀਂ ਤਿਆਰ ਕਰਕੇ ਦੇਖਿਓ ਵੀ ਤੁਹਾਨੂੰ ਖੁਸ਼ੀ ਕਿੰਨੀ ਮਿਲਦੀ ਆ।
ਨਵੇਂ ਤਾਂ ਆਪਾਂ ਸਾਰੇ ਲੈ ਲੈਂਦੇ ਆ, ਨਵੇਂ ਨਵੇਂ ਲੈਣੇ ਔਖੇ ਨਹੀਂ ਹੈਗੇ, ਨਵੇਂ ਤਾਂ ਲੈ ਲੈਣੇ ਆ ਆਪਾਂ ਸਾਰੇ, ਪਰ ਇਹਨਾਂ ਨੂੰ ਜੋ ਤਿਆਰ ਕਰਨ ਦੇ ਵਿੱਚ ਆਪਣੇ ਮਨ ਨੂੰ ਖੁਸ਼ੀ ਤਸੱਲੀ ਮਿਲਦੀ ਆ, ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਬਾਕੀ ਚਲੋ ਸਾਰੇ ਵੀਰਾਂ ਨੂੰ ਜਿੱਦਾਂ ਜਿੱਦਾਂ ਹੋਊਗਾ ਦਿਖਾਵਾਂਗੇ ਜ਼ਰੂਰ। ਤੇ ਕੱਲ ਨੂੰ ਬਸ ਆਪਣੇ ਮੋਹੀ ਵਾਲੇ ਖੇਤ ਤਿਆਰ ਕਰਨੇ ਆ, ਤਵੀਆਂ ਨਾਲ ਵਾਹੁਣੇ ਆ ਕੱਲ ਨੂੰ, ਕਿਉਂਕਿ ਅੱਜ ਚਿੱਟੇ ਹੋ ਹੋ ਗਏ ਪੂਰੇ, ਤੇ ਤਵੀਆਂ ਨਾਲ ਵਾਹ ਦਿੰਨੇ ਆ ਕੱਲ ਨੂੰ ਵੀ ਇੱਕ ਫੁੱਲੇ ਜੇ ਜਾਣਗੇ, ਹਵਾ ਲੱਗ ਜੂ। ਫਿਰ ਪਰਸੋਂ ਨੂੰ ਨਾਲ ਦੀ ਨਾਲ ਮੂਹਰੇ ਰੋਟਾਵੇਟਰ ਫੇਰ ਕੇ ਤੇ ਪਰਸੋਂ ਨੂੰ ਮੇਰਾ ਇਰਾਦਾ ਕਿ ਬਿਜਾਈ ਸ਼ੁਰੂ ਕਰ ਦਈਏ, ਬਾਬੇ ਦੀ ਤੇਰਾਂ ਤਰੀਕ, ਤੇ ਤੇਰਾਂ ਤਰੀਕ ਨੂੰ ਬਿਜਾਈ ਸ਼ੁਰੂ ਕਰੀਏ। ਹਾਂ, ਕੱਲ ਨੂੰ ਬਾਰਾਂ ਵਾ, ਪਰਸੋਂ ਨੂੰ ਤੇਰਾਂ ਨੂੰ ਬਾਬੇ ਦੀ ਤੇਰਾਂ ਤਰੀਕ ਨੂੰ ਬਿਜਾਈ ਸ਼ੁਰੂ ਕਰ ਦੇਣੀ ਆ ਆਪਾਂ, ਤੇ ਉਹ ਵੀ ਦਿਖਾਵਾਂਗੇ। ਐਲ ਆਰ ਦੀ ਬਿਜਾਈ ਸ਼ੁਰੂ ਕਰਾਂਗੇ ਤੇ ਕੀ ਕੀ ਪਾਉਣਾ ਥੱਲੇ ਉਹ ਵੀ ਦਿਖਾ ਦਾਂਗੇ ਤੁਹਾਨੂੰ, ਦੇਖ ਲਿਓ ਸਾਰੇ ਵੀਰ, ਜਿਹੜੇ ਜਿਹੜੇ ਵੀਰ ਨੇ ਦੇਖਣਾ ਹੁੰਦਾ ਵੀ ਹਾਂ ਕੀ ਕੀ ਪਾਇਆ ਉਹ ਦੇਖ ਲਿਓ। ਤੇ ਬਾਕੀ ਚਲੋ ਜਿੱਦਾਂ ਵੀ ਹੈਗਾ ਕਰੀ ਜਾਂਦੇ ਆ, ਲੱਗੇ ਹੋਏ ਆ ਹੌਲੀ ਹੌਲੀ ਭਰਾਵੋ। ਤੇ ਤੁਹਾਡੇ ਵੀਰਾਂ ਦੀਆਂ ਦੁਆਵਾਂ ਮਿਲਦੀਆਂ, ਵਧਾਈਆਂ ਮਿਲਦੀਆਂ, ਬਹੁਤ ਵੀ ਸਾਰੇ ਵੀਰਾਂ ਨੇ ਵਧਾਈਆਂ ਦਿੱਤੀਆਂ, ਧੰਨਵਾਦ ਸਾਰੇ ਵੀਰਾਂ ਦਾ। ਤੇ ਬਾਹਲੇ ਵੀਰ ਖੁਸ਼ ਵੀ ਹੁੰਦੇ ਆ ਕਿ ਵੀਰੇ ਬਹੁਤ ਬਹੁਤ ਖੁਸ਼ੀ ਵੀ ਸਾਨੂੰ ਤੁਸੀਂ ਬੁਲਬੁਲ ਦੇ ਬੱਚੇ ਲੱਭ ਕੇ ਲਿਆਏ ਹਨਾ। ਅੱਜ ਮੈਂ ਜਿੱਥੇ ਜਿੱਥੇ ਗਿਆ ਸਾਰੇ ਵੀਰਾਂ ਨੇ, ਜਿਹੜੇ ਵੀਰ ਚਲੋ ਦੇਖਦੇ ਆ ਵੀਡੀਓ, ਉਹਨਾਂ ਨੇ ਕਿਹਾ ਵੀਰੇ ਬੁਲਬੁਲ ਦੇ ਬੱਚੇ ਬੜੇ ਵਧੀਆ, ਬੜੇ ਵਧੀਆ। ਹੁਣ ਜਿਹੜੇ ਵੀਰਾਂ ਨੂੰ ਪਤਾ ਅਹਿਮੀਅਤ ਉਹ ਕਹਿੰਦੇ ਆ ਵਧੀਆ, ਜਿਹੜੇ ਵੀਰਾਂ ਨੂੰ ਵੀ ਨਹੀਂ ਪਤਾ ਵੀ ਹਾਂ ਛਪੰਜਾ ਤੀਹ ਕੀ ਆ ਜਾਂ ਪਝੱਤਰ ਸੌ ਕੀ ਆ, ਜਿਹੜੇ ਵੀਰ ਹੋਰ ਟਰੈਕਟਰਾਂ ਦੇ ਫੈਨ ਆ, ਵੀ ਅਦਰ ਕੋਈ ਕਿਸੇ ਦਾ ਫੈਨ ਆ, ਕੋਈ ਵੀਰ ਕਿਸੇ ਦਾ ਫੈਨ ਆ, ਕੋਈ ਵੀਰ ਕਿਸੇ ਦਾ ਫੈਨ ਆ ਹਨਾ, ਉਹ ਵੀਰ ਨੂੰ ਨਹੀਂ ਪਤਾ। ਉਹ ਵੀਰ ਕਹਿ ਦਿੰਦੇ ਆ ਵੀ ਯਾਰ ਇਹ ਤਾਂ ਭੰਨੇ ਪਏ ਆ ਜਾਂ ਕਬਾੜ ਆ ਹਨਾ, ਇਦਾਂ ਇਦਾਂ। ਤੇ ਪਰ ਮੈਨੂੰ ਸੋਹਣੇ ਲੱਗਦੇ ਆ ਕਿ ਮੈਨੂੰ ਇਦਾਂ ਕਰਨਾ ਚੰਗਾ ਲੱਗਦਾ ਕਿ ਮੈਂ ਆਪਦੀ ਖੁਸ਼ੀ ਲਈ ਇਹੋ ਜਿਹਾ ਪੰਗਾ ਲੈਂਦਾ ਰਹਿੰਦਾ। ਬਹੁਤ ਵੀਰ ਪੁੱਛਦੇ ਆ ਵੀ ਕਿੱਥੇ ਵੀਰ, ਹੁਣ ਤੁਸੀਂ ਫੇਸਬੁੱਕ ਖੋਲੋ, ਫੇਸਬੁੱਕ ਤੇ ਸਰਚ ਕਰੀ ਚੱਲੋ, ਕੋਈ ਨਾ ਕੋਈ ਟਰੈਕਟਰ ਇਹੋ ਜਿਹਾ ਤੁਹਾਨੂੰ ਮਿਲ ਜਾਣਾ, ਠੀਕ ਆ। ਤੇ ਕਿਸੇ ਨਾ ਕਿਸੇ ਬੰਦੇ ਨਾਲ ਕੰਟੈਕਟ ਰੱਖੋ, ਪਟਿਆਲੇ ਗੇੜਾ ਮਾਰਨ ਚੱਲ ਜਾਓ, ਮੈਂ ਤੇ ਡੈਡੀ ਪਟਿਆਲੇ ਵੀ ਜਾਂਦੇ ਹੀ ਰਹਿੰਦੇ ਆ। ਤੇ ਇਹ ਚੀਜ਼ਾਂ ਫਿਰਨ ਨਾਲ ਲੱਭਣੀਆਂ ਵੀਰੇ, ਘਰੇ ਬੈਠਣ ਨਾਲ ਕੁਛ ਨਹੀਂ ਲੱਭਦੀ। ਬਹੁਤ ਵੀਰ ਕਹਿੰਦਾ ਫੋਨ ਨੰਬਰ, ਵੀਰੇ ਫੋਨ ਨੰਬਰ ਤੇ ਕੋਈ ਨਹੀਂ ਕੁਛ ਦੱਸਦਾ, ਨਾ ਕੋਈ ਨੰਬਰ ਮਿਲਦਾ, ਕੋਈ ਨਹੀਂ ਕੁਛ ਦੱਸਦਾ, ਤੁਹਾਨੂੰ ਆਪ ਫਿਰਨਾ ਪੈਣਾ, ਸਰਚਾਂ ਕਰੀ ਚੱਲੋ, ਕਿਤੇ ਖੜਾ ਦਿਖ ਗਿਆ। ਜਿਹੜੇ ਦੇਖੋ ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਬੰਦਾ ਉਸ ਚੀਜ਼ ਤੇ ਨਿਗਾਹ ਪੂਰੀ ਰੱਖਦਾ। ਹੁਣ ਤੁਸੀਂ ਦੇਖੋ ਇਹ ਟਰੈਕਟਰ ਮਿਲ ਗਿਆ, ਮੈਂ ਛਪੰਜਾ ਦਸ ਜੌਂਡੀਅਰ ਤੇ ਤਰਵੰਜਾ ਦਸ ਫੋਰ ਵੀਲ ਓਰੀਜਨਲ, ਮੈਂ ਇਸ ਟਰੈਕਟਰਾਂ ਦਾ ਪੂਰਾ ਡਾਈ ਹਾਰਟ ਫੈਨ ਆ। ਮੈਨੂੰ ਜਿੱਥੇ ਇਹ ਮਿਲ ਗਏ ਮੈਂ ਇਹ ਵੀ ਲੈ ਲੈਣੇ।
ਕਿ ਜਿੱਦਣ ਵੀ ਕਿਤੇ ਮਿਲ ਗਏ, ਕਿ ਮੇਰਾ ਹੁਣ ਉਦਣ ਮਹਾਰਾਸ਼ਟਰ ਚੋਂ ਵੀਰ ਆਇਆ ਸੀ ਮੇਰੇ ਕੋਲੇ ਹਨਾ, ਉਹਨੂੰ ਮੇਰਾ ਕਿਹਾ ਹੋਇਆ ਕਿ ਵੀਰ ਜਿੱਦਣ ਜੇ ਤੁਹਾਡੇ ਏਰੀਏ 'ਚ ਜੇ ਇਹੋ ਜਿਹਾ ਟਰੈਕਟਰ ਲੱਭਿਆ ਮੈਨੂੰ ਲੈ ਕੇ ਦਿਓ, ਠੀਕ ਆ। ਜਿੱਥੇ ਵੀ ਮੈਂ ਜਾਂਦਾ ਇਹ ਗੱਲ ਕਹਿ ਦਿੰਦਾ, ਵੀਰੇ ਐਂ ਕਰ ਦਿਓ, ਆਹ ਐਂ ਕਰ ਦਿਓ, ਵੀ ਜੇ ਲੱਭਿਆ ਤੇ ਨਿਗਾਹ 'ਚ ਆਇਆ ਤਾਂ ਇੱਦਾਂ ਵਾ ਵੀਰੇ। ਜੇ ਆਪਾਂ ਲੱਭਾਂਗੇ ਲੱਭ ਜਾਂਦਾ, ਲੱਭ ਸਾਰਾ ਕੁਝ ਜਾਣਾ, ਪਰ ਲੱਭਣਾ ਹੌਲੀ ਹੌਲੀ ਆ। ਹਾਂ, ਇਉਂ ਨਹੀਂ ਹੈਗਾ ਵੀ ਜਿਵੇਂ ਤੁਸੀਂ ਕਹਿੰਦੇ ਨਾ ਵੀਰੇ ਸਾਨੂੰ ਨੰਬਰ ਦੇ ਦਿਓ, ਨੰਬਰ ਤੇ ਵੀਰੇ ਨੰਬਰਾਂ ਨੰਬਰਾਂ ਤੇ ਨਹੀਂ ਕੁਝ ਲੱਭਣਾ। ਆਪਾਂ ਫਿਰਾਂਗੇ, ਸਟਰਗਲ ਕਰਾਂਗੇ ਵੀ ਹਾਂ ਕਦੀ ਕਿਸੇ ਏਜੰਸੀ 'ਚ ਖੜਾ ਦੇਖ ਲਓ ਕੋਈ ਪੁਰਾਣਾ, ਕਦੀ ਕਿਤੇ ਜਾਂ ਪਟਿਆਲੇ ਗੇੜਾ ਮਾਰ ਲਓ, ਦਿੱਲੀ ਗੇੜਾ ਮਾਰ ਲਓ, ਐਦਾਂ ਤੁਹਾਨੂੰ ਫਿਰਨਾ ਪੈਂਦਾ ਵੀਰੇ। ਨਿਗਾਹ ਤੁਹਾਡੀ ਉਹ ਚਾਹੇ। ਹੁਣ ਮੈਂ ਨਹੀਂ ਕਹਿੰਦਾ ਵੀ ਕਿਸੇ ਵੀਰ ਨੂੰ holland, ਸਾਰਿਆਂ ਨੂੰ holland ਹੀ ਪਸੰਦ ਆ। ਜਿਹੜੇ ਵੀਰ ਨੂੰ ਜਿਹੜਾ ਟਰੈਕਟਰ ਪਸੰਦ ਆ ਉਹ ਉਹੋ ਜਿਹਾ ਪੁਰਾਣਾ ਟਰੈਕਟਰ ਲੈ ਕੇ ਰੀਸਟੋਰ ਕਰ ਸਕਦਾ, ਚਾਹੇ ਕੋਈ ਮਰਜ਼ੀ ਆ, ਠੀਕ ਨਹੀਂ। ਤੇ ਇਹ ਟਰੈਕਟਰ ਮੇਰਾ ਲੈਣ ਦਾ ਮਕਸਦ ਜ਼ਿਆਦਾਤਰ ਇਹ ਆ ਕਿ ਇਹਨਾਂ ਮਗਰ ਟਰਾਲੀਆਂ ਚਲਾਉਣਾ, ਆਲੂ ਵਾਲੀਆਂ ਭਰੀਆਂ ਹੋਈਆਂ, ਆਲੂ ਵਾਲੀਆਂ ਭਰੀਆਂ ਹੋਈਆਂ ਟਰਾਲੀਆਂ ਚਲਾਉਣਾ। ਕਿਉਂ? ਕਿਉਂਕਿ ਬਾਈ ਟਰਾਲੀਆਂ ਦੇ ਹੱਕ ਦੇ ਲਈ ਡੈਕਸ਼ਨ ਵਾਲਾ ਟਰੈਕਟਰ ਪੂਰਾ ਫੱਟੇ ਚੱਕ ਆ। ਇਹ ਚੱਕਰ ਕਿ ਆਹ ਡੈਕਸ਼ਨ ਵਾਲੇ ਟਰੈਕਟਰ ਦਾ ਤੋੜ ਨਹੀਂ ਨਿਊ holland ਦਾ, ਵੀ ਜੋ ਸਵਾਦ ਇਹ ਟਰੈਕਟਰ ਦਿੰਦਾ ਹੋਰ ਕਿਸੇ ਨੇ ਨਹੀਂ ਦੇਣਾ। ਇਹ ਤੁਹਾਨੂੰ ਵੀ ਪਤਾ, ਜਿਹੜੇ ਵੀਰਾਂ ਨੇ ਚਲੋ ਸਭ ਕਿਸੇ ਨੂੰ ਵੀ ਕਿਸੇ ਵੀ ਨੂੰ ਜੌਨ ਡੀਅਰ ਪਸੰਦ ਆ ਜਾਂ ਅਦਰਵਾਈਜ਼ ਸਾਰੇ ਕੰਪਨੀਆਂ ਦੇ ਟਰੈਕਟਰ ਸਾਰੇ ਵਧੀਆ ਵਾ, ਪਰ ਤੁਸੀਂ ਆਪ ਇਹਨੂੰ ਟਰਾਲੀ ਤੇ ਪਾ ਕੇ ਦੇਖ ਲਿਓ, ਉੱਨੀ ਭਰੀ ਦੀ ਜੌਨ ਡੀਅਰ ਪਾ ਕੇ ਦੇਖ ਲਿਓ, ਜੌਨ ਡੀਅਰ ਮੂਹਰੋਂ ਪੈਰ ਨਹੀਂ ਥੱਲੇ ਲਾਉਂਦਾ ਤੇ ਇਹ ਪਤੰਦਰਾਂ ਨੂੰ ਪਤਾ ਵੀ ਨਹੀਂ ਲੱਗਦਾ ਇਹ ਚੀਜ਼ਾਂ ਨੇ, ਕਿਉਂਕਿ ਲੰਬੇ ਆ ਤੇ ਇੱਕ ਡੈਕਸ਼ਨਾਂ ਤੇ ਡੈਕਸ਼ਨਾਂ ਕਰਕੇ ਨਾ ਹਿੱਸੇ ਦੇ ਉੱਤੇ ਭਾਰ ਨਹੀਂ ਆਉਂਦਾ ਸਿੱਧਾ, ਵੀ ਅੱਗੇ ਆ ਕੇ ਭਾਰ ਆਉਂਦਾ, ਉਹਦੇ ਕਰਕੇ ਟਰੈਕਟਰ ਨਹੀਂ ਚੱਕ ਹੁੰਦਾ। ਇਹ ਇਹਨਾਂ ਦੀ ਖਾਸੀਅਤ। ਜਿਵੇਂ ਗਾਟਾ ਲੰਬਾ ਨਹੀਂ ਹੋ ਜਾਂਦਾ ਹੁੰਦਾ ਡੈਕਸ਼ਨ ਵਾਲੇ ਟਰੈਕਟਰ ਦਾ, ਵੀ ਐਂ ਗਾਹਾਂ ਜਾ ਕੇ ਹੁੱਕ ਤੇ ਉੱਤੇ ਧਾਰ ਹੁੰਦਾ। ਤੇ ਜਿਹੜੇ ਦੂਜੇ ਟਰੈਕਟਰ ਆ ਜਿੰਨੀਆਂ ਕੰਪਨੀਆਂ ਦੇ, ਉਹ ਜਮਾਂ ਹੀ ਐਕਸਲਾਂ ਦੇ ਉੱਤੇ ਭਾਰ ਪੈਂਦਾ, ਜਮਾਂ ਹੀ ਪਿੱਛੇ ਭਾਰ ਪੈਂਦਾ, ਇਹ ਫਰਕ ਪੈ ਜਾਂਦਾ। ਇਹਦੇ ਅੱਗੇ ਆ ਕੇ ਭਾਰ ਪੈਂਦਾ, ਉਹ ਉਹ ਚੀਜ਼ ਦਾ ਫਰਕ ਪੈ ਜਾਂਦਾ। ਤੇ ਬਾਕੀ ਚਲੋ ਕੱਲ੍ਹ ਨੂੰ ਦਿੰਨੇ ਆ ਕੋਈ ਨਵੀਂ ਅਪਡੇਟ, ਕੀ ਕੁਛ ਕਰਦੇ ਆ। ਝੋਨਾ ਅੱਜ ਦੇਖਣ ਗਏ ਸੀ ਖੱਤੇ, ਪਰ ਉਹ ਗਿੱਲੇ ਪਏ ਆ ਪਾਣੀ ਆ ਕੇ। ਅੱਜ ਰਾਣੀ ਸੁੰਦਰਾ ਦੇ ਚੈਨ ਆ ਉਹ ਲਾਈ ਆ, ਐਸ ਐਮ ਐਸ ਕੱਸਿਆ ਵਾ। ਬਹੁਤ ਵੀਰਾਂ ਦੇ ਫੋਨ ਆਉਂਦੇ ਆ ਕਿ ਵੀਰੇ ਯਾਰ ਸਾਡਾ ਝੋਨਾ ਵੱਢ ਦਿਓ, ਸਾਡਾ ਝੋਨਾ ਵੱਢ ਦਿਓ। ਵੀਰੇ ਹੱਥ ਜੋੜ ਕੇ ਬੇਨਤੀ ਆ, ਆਪਾਂ ਝੋਨੇ 'ਚ ਬਾਹਰ ਨਹੀਂ ਚਲਾਉਂਦੇ ਮਸ਼ੀਨ ਉਹ, ਕਿਉਂਕਿ ਯਾਰ ਦੇਖੋ ਉਨਾ ਕੰਮ ਮਿਲਦਾ ਨਹੀਂ ਵੀ ਉਹਦੇ ਲਈ ਡਰਾਈਵਰ ਅੱਡ ਰੱਖੀਏ, ਠੀਕ ਆ। ਤੇ ਉਨਾ ਰੇਟ ਸੁੱਕੇ ਖੱਤਿਆਂ ਦਾ ਰੇਟ ਨਹੀਂ ਮੰਗ ਸਕਦੇ ਆਪਾਂ, ਠੀਕ ਆ, ਗਿੱਲੇ ਲਈ ਕੰਮ ਕਰਨਾ ਉਹਨੇ, ਤਾਂ ਕਰਕੇ ਉਹਦਾ ਆਪਾਂ ਬਾਹਰਲਾ ਰੱਖ ਛੱਡਿਆ ਹੀ ਹੋਇਆ ਵੀ ਬਾਹਰ ਝੋਨਾ ਵੱਢਣਾ ਹੀ ਨਹੀਂ ਬਾਹਰ ਯਾਰ, ਬਸ ਆਪਦਾ ਆਪਦਾ ਵੱਢਣਾ ਬਸ, ਇਹ ਚੱਕਰ। ਚਲੋ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਤੇ ਭੁੱਲ ਚੁੱਕ ਮਾਫ ਕਰਿਓ ਜੇ ਕਦੇ ਹੋ ਜਾਂਦੀ ਆ ਤੇ ਗਲਤੀ ਮਲਤੀ। ਤੇ ਕੱਲ੍ਹ ਨੂੰ ਨਵੀਂ ਅਪਡੇਟ ਦਵਾਂਗੇ ਟਰੈਕਟਰਾਂ ਦੀ ਤੁਹਾਨੂੰ, ਜੋ ਵੀ ਹੋਈ।